ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀਆਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਬੇਨਤੀ ਹੈ ਕਿ ਜਿਸ ਤਰ੍ਹਾਂ ਕਿ ਸਾਰੀਆਂ ਹੀ ਸੰਗਤਾਂ ਨੂੰ ਪਤਾ ਹੈ ਕਿ ਭਾਈ ਅਮ੍ਰਿਤਪਾਲ ਸਿੰਘ ਜੋ ਕਿ ਡਿਬਰੂਗੜ੍ਹ ਅਸਾਮ ਦੀਆਂ ਜੇਲ੍ਹਾਂ ਦੇ ਵਿੱਚ ਬੰਦ ਨੇ, ਤੇ ਸੰਗਤਾਂ ਦੀ ਪੁਰਜ਼ੋਰ ਅਪੀਲ ਦੇ ਉੱਤੇ ਭਾਈ ਅਮ੍ਰਿਤਪਾਲ ਸਿੰਘ ਆਉਂਦੀਆਂ ਲੋਕ ਸਭਾ ਇਲੈਕਸ਼ਨ ਦੋ ਹਜ਼ਾਰ ਚੌਵੀ ਦੇ ਵਿੱਚ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਖੜੇ ਹੋਏ ਨੇ। ਪੰਜਾਬ ਕਿਸਾਨ ਯੂਨੀਅਨ ਬਾਗੀ ਦੀ ਕੋਰ ਕਮੇਟੀ ਨੂੰ ਹਲਕਾ ਸੁਲਤਾਨਪੁਰ ਲੋਧੀ ਦੀ ਸੇਵਾ ਪਰਿਵਾਰ ਵੱਲੋਂ ਬਖਸ਼ੀ ਗਈ ਹੈ। ਸੋ ਸਾਰੀਆਂ ਹੀ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਆਪਾਂ ਇਸ ਸੇਵਾ ਦੇ ਵਿੱਚ, ਇਸ ਪੰਥ ਦੀ ਸੇਵਾ ਦੇ ਵਿੱਚ, ਇਸ ਕੌਮ ਦੀ ਸੇਵਾ ਦੇ ਵਿੱਚ ਪੰਥ, ਪੰਜਾਬ ਤੇ ਪੰਜਾਬੀਅਤ ਨਾਲ ਖੜਨ ਦੀ ਅੱਜ ਲੋੜ ਹੈ, ਕਿਉਂਕਿ ਬਹੁਤ ਸਾਰਾ ਕੂੜ ਪ੍ਰਚਾਰ ਜਿਹੜਾ ਕੀਤਾ ਗਿਆ ਸੀ ਕਿ ਭਾਈ ਅਮ੍ਰਿਤਪਾਲ ਸਿੰਘ ਖਾਲਿਸਤਾਨ ਦੀ ਗੱਲ ਕਰਦੇ ਨੇ, ਵੱਖਵਾਦ ਦੀ ਗੱਲ ਕਰਦੇ ਨੇ, ਅੱਤਵਾਦ ਦੀ ਗੱਲ ਕਰਦੇ ਨੇ, ਨੌਜਵਾਨਾਂ ਨੂੰ ਹਥਿਆਰ ਫੜਾਉਣ ਦੀ ਗੱਲ ਕਰਦੇ ਨੇ, ਸੀਸ ਦੇਣ ਦੀ ਗੱਲ ਕਰਦੇ ਨੇ। ਪਰ ਅੱਜ ਸਾਨੂੰ ਗੁਰੂ ਨਾਨਕ ਨੇ ਇੱਕ ਸੰਵਿਧਾਨਕ ਮੌਕਾ ਦਿੱਤਾ ਹੈ ਕਿ ਇੱਕ ਸਵਿਚ ਨੱਪਣ ਦੇ ਨਾਲ, ਇੱਕ ਤੁਹਾਡੀ ਮਤਦਾਨ ਕਰਨ ਦੇ ਨਾਲ, ਤੁਹਾਡੀ ਇੱਕ ਵੋਟ ਦੇ ਨਾਲ ਅੱਜ ਉਹ ਪੰਜਾਬ ਦੇ ਯੋਧੇ, ਕੌਮ ਦੇ ਯੋਧੇ ਜਿਹੜੇ ਹੈਗੇ ਆ, ਉਹ ਜੇਲ੍ਹਾਂ ਦੇ ਵਿੱਚੋਂ ਬਾਹਰ ਆ ਸਕਦੇ ਨੇ ਤੇ ਬਾਹਰ ਆ ਕੇ ਉਹ ਨੌਜਵਾਨੀ ਨੂੰ ਨਸ਼ਿਆਂ ਤੋਂ ਰਾਹਤ ਦੇਣਗੇ ਤੇ ਸਮਾਜ ਨੂੰ ਸਿੱਧੇ ਪਾਸੇ ਪਾਉਣਗੇ। ਸੋ ਸਾਰੀਆਂ ਹੀ ਸੰਗਤਾਂ ਨੂੰ ਬੇਨਤੀ ਏ ਕਿ ਕੱਲ ਨੂੰ ਹਲਕਾ ਸੁਲਤਾਨਪੁਰ ਲੋਧੀ ਦੀ ਜੋ ਚੋਣ ਪ੍ਰਚਾਰ ਹੈ, ਉਹ ਗੁਰਦੁਆਰਾ ਗੁਰਸਾਹਿਬ ਸਾਹਿਬ ਤੋਂ ਅਰਦਾਸ ਬੇਨਤੀਆਂ ਕਰਨ ਉਪਰੰਤ ਸ਼ੁਰੂ ਕੀਤਾ ਜਾਵੇਗਾ ਤੇ ਵੱਖ-ਵੱਖ ਪਿੰਡਾਂ ਦੇ ਵਿੱਚ ਇਹ ਕਾਫਲਾ ਜਾਵੇਗਾ। ਉਸ ਉਹਨਾਂ ਪਿੰਡਾਂ ਦੀ ਜਿਹੜੀ ਲਿਸਟ ਵਾ, ਅਸੀਂ ਇਸ ਵੀਡੀਓ ਦੇ ਨਾਲ ਮੈਂਸ਼ਨ ਕਰ ਦਾਂਗੇ। ਉਹਦਾ ਰੂਟ ਜਿਹੜਾ ਪਲਾਨ ਹੈਗਾ, ਉਹ ਤੁਹਾਨੂੰ ਮੈਂਸ਼ਨ ਕਰ ਦਿੱਤਾ ਜਾਊਗਾ। ਸੋ ਆਸ ਕਰਦੇ ਹਾਂ ਕਿ ਸਾਰੀਆਂ ਹੀ ਸੰਗਤਾਂ ਵੱਧ ਚੜ੍ਹ ਕੇ ਸਹਿਯੋਗ ਦੇਣਗੀਆਂ। ਅਸੀਂ ਇਸ ਵੀਡੀਓ ਦੇ ਥੱਲੇ ਆਪਣੇ ਨੰਬਰ ਵੀ ਮੈਂਸ਼ਨ ਕਰ ਦਾਂਗੇ ਕਿ ਸਾਰੀਆਂ ਹੀ ਸੰਗਤਾਂ ਜ਼ਰੂਰ ਕੰਟੈਕਟ ਕਰਨ, ਜਿੰਨੀਆਂ ਵੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਪੰਥ, ਪੰਜਾਬ ਤੇ ਪੰਜਾਬੀਅਤ ਨਾਲ ਖੜਨ ਵਾਲੇ ਲੋਕ ਆ। ਅਸੀਂ ਅਸੀਂ ਵੀ ਆਪਣੇ ਵੱਲੋਂ ਹਰ ਉਸ ਦਰਦੀ ਤੱਕ ਜੋ ਪੰਜਾਬ ਦਾ ਦਰਦ ਰੱਖਦਾ ਆਪਣੇ ਸੀਨੇ ਦੇ ਵਿੱਚ, ਉਹਦੇ ਤੱਕ ਪਹੁੰਚ ਕਰਾਂਗੇ, ਹਰ ਆਰਗੇਨਾਈਜੇਸ਼ਨ ਤੱਕ ਪਹੁੰਚ ਕਰਾਂਗੇ, ਹਰ ਸਿੱਖ ਸੰਸਥਾ ਤੱਕ ਪਹੁੰਚ ਕਰਾਂਗੇ। ਸੋ ਇੰਨੀਆਂ ਕੁ ਬੇਨਤੀਆਂ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।